ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਹੀ ਇੱਕ ਪੁਰਾਣੇ ਪਿੰਡ ਤੋਂ। ਇਹ ਪਿੰਡ ਦੇਖਣ ਨੂੰ ਤਾਂ ਬਹੁਤ ਖੁਸ਼ਹਾਲ ਲੱਗਦਾ ਸੀ, ਖੇਤਾਂ ਵਿੱਚ ਫਸਲਾਂ ਲਹਿਰਾ ਰਹੀਆਂ ਸਨ, ਪਰ ਪਿੰਡ ਦੇ ਲੋਕਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹਾ ਡਰ ਸੀ। ਇਹ ਡਰ ਸੀ ਉੱਥੋਂ ਦੇ ਚੌਧਰੀ ਦਾ। ਇਸ ਚੌਧਰੀ ਕੋਲ ਜ਼ਮੀਨਾਂ ਦੇ ਅੰਬਾਰ ਸਨ, ਦੌਲਤ ਦੀ ਕੋਈ ਵੀ ਕਮੀ ਨਹੀਂ ਸੀ, ਪਰ ਉਸ ਦੇ ਕੋਲ ਸਭ ਤੋਂ ਵੱਡੀ ਕਮੀ ਸੀ, ਉਹ ਸੀ ਇਨਸਾਨੀਅਤ ਦੀ ਕਮੀ। ਉਸ ਨੂੰ ਲੱਗਦਾ ਸੀ ਕਿ ਇਹ ਸਾਰੀ ਧਰਤੀ, ਇਹ ਸਾਰੇ ਲੋਕ ਉਸ ਦੇ ਗੁਲਾਮ ਹਨ। ਜੇ ਕੋਈ ਗਰੀਬ ਉਸ ਦੇ ਰਸਤੇ ਵਿੱਚ ਆ ਜਾਂਦਾ ਤਾਂ ਉਹ ਉਸ ਨੂੰ ਕੋੜਿਆਂ ਨਾਲ ਮਰਵਾ ਦਿੰਦਾ। ਜੇ ਕੋਈ ਸਾਧੂ ਸੰਤ ਉਸ ਦੇ ਪਿੰਡ ਆ ਜਾਂਦਾ ਤਾਂ ਉਹ ਉਸ ਦਾ ਮਜ਼ਾਕ ਉਡਾਉਂਦਾ। ਹੰਕਾਰ ਉਸ ਦੇ ਸਿਰ ਨੂੰ ਚੜ੍ਹ ਗਿਆ ਸੀ। ਉਹ ਭੁੱਲ ਚੁੱਕਿਆ ਸੀ ਕਿ ਜਿਸ ਮਿੱਟੀ ਤੇ ਉਹ ਪੈਰ ਮਾਰ ਕੇ ਤੁਰਦਾ ਹੈ, ਇੱਕ ਦਿਨ ਉਸੇ ਮਿੱਟੀ ਨੇ ਹੀ ਉਸ ਨੂੰ ਖਾ ਜਾਣਾ ਹੈ। ਇੱਕ ਦਿਨ ਦੁਪਹਿਰ ਦੇ ਸਮੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਕੀਰਤਨ ਕਰਦੇ ਹੋਏ ਉਸ ਪਿੰਡ ਦੀਆਂ ਗਲੀਆਂ ਵਿੱਚੋਂ ਲੰਘ ਰਹੇ ਸਨ। ਗੁਰੂ ਸਾਹਿਬ ਦੇ ਚਿਹਰੇ ਤੇ ਸ਼ਾਂਤੀ ਸੀ, ਅੱਖਾਂ ਵਿੱਚ ਅਕਾਲ ਪੁਰਖ ਦੀ ਮਸਤੀ ਸੀ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਉਹਨਾਂ ਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਸੀ, ਬਸ ਆਪਣੇ ਮਾਲਕ ਦੀ ਰਜ਼ਾ ਵਿੱਚ ਤੁਰੇ ਜਾ ਰਹੇ ਸਨ। ਪਰ ਜਿਵੇਂ ਹੀ ਉਹ ਚੌਧਰੀ ਦੀ ਹਵੇਲੀ ਦੇ ਕੋਲੋਂ ਲੰਘੇ, ਚੌਧਰੀ ਦੀ ਨਜ਼ਰ ਉਹਨਾਂ ਤੇ ਪੈ ਗਈ। ਚੌਧਰੀ ਆਪਣੇ ਸਾਥੀਆਂ ਦੇ ਨਾਲ ਬੈਠਾ ਹੋਇਆ ਸੀ ਅਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਸੀ। ਜਦੋਂ ਉਸਨੇ ਦੇਖਿਆ ਕਿ ਦੋ ਫਕੀਰ ਬਿਨਾਂ ਉਸ ਨੂੰ ਸਲਾਮ ਕੀਤੇ, ਬਿਨਾਂ ਉਸ ਦਾ ਡਰ ਮੰਨੇ ਉਸ ਦੇ ਦਰਵਾਜ਼ੇ ਦੇ ਅੱਗੋਂ ਲੰਘ ਰਹੇ ਹਨ, ਤਾਂ ਉਸ ਦਾ ਹੰਕਾਰ ਸੱਪ ਵਾਂਗ ਫਨ ਫੈਲਾ ਕੇ ਖੜਾ ਹੋ ਗਿਆ। ਚੌਧਰੀ ਨੇ ਗਰਜ ਕੇ ਕਿਹਾ, ਇਹਨਾਂ ਮੰਗਤਿਆਂ ਦੀ ਇੰਨੀ ਹਿੰਮਤ, ਮੇਰੇ ਪਿੰਡ ਵਿੱਚ ਮੇਰੀ ਇਜਾਜ਼ਤ ਤੋਂ ਬਿਨਾਂ ਘੁੰਮ ਰਹੇ ਹਨ, ਨਾ ਸਿਰ ਝੁਕਾਇਆ ਨਾ ਸਲਾਮ ਕੀਤੀ। ਅੱਜ ਮੈਂ ਇਹਨਾਂ ਨੂੰ ਸਬਕ ਸਿਖਾਵਾਂਗਾ। ਇਹ ਕਹਿੰਦੇ ਹੋਏ ਉਹ ਹਵੇਲੀ ਤੋਂ ਬਾਹਰ ਆਇਆ। ਗੁਰੂ ਸਾਹਿਬ ਅੱਗੇ ਅੱਗੇ ਤੁਰ ਰਹੇ ਸਨ ਅਤੇ ਭਾਈ ਮਰਦਾਨਾ ਜੀ ਥੋੜਾ ਪਿੱਛੇ ਸਨ। ਚੌਧਰੀ ਦੇ ਮਨ ਵਿੱਚ ਸ਼ੈਤਾਨ ਸਵਾਰ ਸੀ। ਉਸਨੇ ਸੋਚਿਆ ਕਿ ਗੁਰੂ ਸਾਹਿਬ ਨੂੰ ਕੁਝ ਕਹਿਣ ਦੀ ਬਜਾਏ ਪਿੱਛੇ ਚੱਲ ਰਹੇ ਇਸ ਰਬਾਬੀ ਨੂੰ ਨਿਸ਼ਾਨਾ ਬਣਾਇਆ ਜਾਵੇ। ਉਹ ਦੱਬੇ ਪੈਰੀ ਚੋਰਾਂ ਵਾਂਗ ਭਾਈ ਮਰਦਾਨਾ ਜੀ ਦੇ ਪਿੱਛੇ ਆਇਆ। ਉਸਨੇ ਸੋਚਿਆ ਕਿ ਮੈਂ ਪੂਰੇ ਜ਼ੋਰ ਨਾਲ ਭਾਈ ਮਰਦਾਨਾ ਜੀ ਦੀ ਕਮਰ ਵਿੱਚ ਲੱਤ ਮਾਰਾਂਗਾ, ਜਿਸ ਨਾਲ ਉਹ ਮੂਧੇ ਮੂੰਹ ਹੋ ਕੇ ਜ਼ਮੀਨ ਉੱਤੇ ਡਿੱਗ ਪੈਣਗੇ ਅਤੇ ਸਾਰੇ ਪਿੰਡ ਵਿੱਚ ਉਹਨਾਂ ਦਾ ਤਮਾਸ਼ਾ ਬਣੇਗਾ। ਕ੍ਰੋਧ ਅਤੇ ਹੰਕਾਰ ਦੇ ਵਿੱਚ ਅੰਨੇ ਹੋਏ ਚੌਧਰੀ ਨੇ ਆਪਣੀ ਸੱਜੀ ਲੱਤ ਹਵਾ ਵਿੱਚ ਚੁੱਕੀ, ਪੂਰੀ ਤਾਕਤ ਲਗਾ ਦਿੱਤੀ ਉਸਨੇ। ਉਸ ਦਾ ਨਿਸ਼ਾਨਾ ਪੱਕਾ ਸੀ। ਬਸ ਕੁਝ ਹੀ ਪਲਾਂ ਵਿੱਚ ਉਸ ਦਾ ਪੈਰ ਭਾਈ ਮਰਦਾਨਾ ਜੀ ਨੂੰ ਲੱਗਣ ਹੀ ਵਾਲਾ ਸੀ। ਪਰ ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਕਿ ਅਸੀਂ ਦੇਖੀਏ ਕਿ ਚੌਧਰੀ ਦੀ ਲੱਤ ਭਾਈ ਮਰਦਾਨਾ ਜੀ ਨੂੰ ਵੱਜੀ ਜਾਂ ਨਹੀਂ ਵੱਜੀ, ਸਾਨੂੰ ਇਹ ਸਮਝਣਾ ਪਵੇਗਾ ਕਿ ਇਹ ਪਹਿਲੀ ਵਾਰ ਨਹੀਂ ਸੀ ਜਦੋਂ ਭਾਈ ਮਰਦਾਨਾ ਜੀ ਦੀ ਜਾਨ ਖਤਰੇ ਵਿੱਚ ਸੀ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਰਹਿੰਦਿਆਂ ਮੌਤ ਨੂੰ ਬਹੁਤ ਨੇੜੋਂ ਦੇਖਿਆ ਸੀ। ਇਸ ਘਟਨਾ ਦਾ ਨਤੀਜਾ ਜਾਣਨ ਤੋਂ ਪਹਿਲਾਂ ਆਓ ਚੱਲਦੇ ਹਾਂ ਇੱਕ ਹੋਰ ਖੌਫਨਾਕ ਮੰਜ਼ਰ ਵੱਲ, ਜਿੱਥੇ ਦੁਸ਼ਮਣ ਕੋਈ ਇਨਸਾਨ ਨਹੀਂ ਸਗੋਂ ਜੰਗਲ ਦਾ ਇੱਕ ਭਿਆਨਕ ਰਾਖਸ਼ ਸੀ। ਆਓ ਦੇਖੀਏ ਕਿ ਗੁਰੂ ਦੇ ਸਿੱਖ ਸਿਰਫ ਪਿੰਡਾਂ ਵਿੱਚ ਹੀ ਨਹੀਂ, ਬਿਖੜੇ ਜੰਗਲਾਂ ਵਿੱਚ ਵੀ ਕਿਵੇਂ ਇਮਤਿਹਾਨ ਦਿੰਦੇ ਸਨ। ਇਹ ਵਾਕਿਆ ਗੁਰੂ ਸਾਹਿਬ ਦੀ ਪਹਿਲੀ ਉਦਾਸੀ ਦਾ ਹੈ। ਸਫ਼ਰ ਕਰਦੇ ਹੋਏ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਮੱਧ ਭਾਰਤ ਦੇ ਅਜਿਹੇ ਜੰਗਲਾਂ ਵਿੱਚ ਪਹੁੰਚ ਗਏ ਜਿੱਥੇ ਸੂਰਜ ਦੀ ਰੋਸ਼ਨੀ ਵੀ ਜਾਣੋਂ ਡਰਦੀ ਸੀ। ਚਾਰੇ ਪਾਸੇ ਸਿਰਫ ਸੰਨਾਟਾ ਸੀ।
ਜਾਂ ਫਿਰ ਜੰਗਲੀ ਜਾਨਵਰਾਂ ਦੀਆਂ ਚੀਕਾਂ। ਕਈ ਦਿਨਾਂ ਤੋਂ ਭਾਈ ਮਰਦਾਨਾ ਜੀ ਨੇ ਕੁਝ ਵੀ ਨਹੀਂ ਸੀ ਖਾਧਾ। ਭੁੱਖ ਨਾਲ ਉਹਨਾਂ ਦਾ ਬੁਰਾ ਹਾਲ ਸੀ। ਪੇਟ ਵਿੱਚ ਅੰਤੜੀਆਂ ਵਲ ਪਾ ਰਹੀਆਂ ਸਨ। ਆਖਿਰਕਾਰ ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਹੁਣ ਹੋਰ ਨਹੀਂ ਚੱਲਿਆ ਜਾਂਦਾ, ਇਹ ਸਰੀਰ ਡਿੱਗ ਰਿਹਾ ਹੈ, ਕੁਝ ਖਾਣ ਨੂੰ ਮਿਲ ਜਾਵੇ ਤਾਂ ਪ੍ਰਾਣ ਬਚ ਜਾਣਗੇ। ਸਤਿਗੁਰੂ ਜੀ ਜਾਣਦੇ ਸਨ ਕਿ ਇਹ ਜੰਗਲ ਖਤਰਿਆਂ ਨਾਲ ਭਰਿਆ ਹੋਇਆ ਹੈ, ਪਰ ਉਹ ਇਹ ਵੀ ਜਾਣਦੇ ਸਨ ਕਿ ਇੱਕ ਮਹਾਨ ਕੌਤਕ ਵਰਤਣ ਵਾਲਾ ਹੈ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਆਗਿਆ ਦਿੱਤੀ ਕਿ ਜਾਓ ਮਰਦਾਨਿਆ, ਪਰ ਧਿਆਨ ਰੱਖੀਂ, ਪਰਮਾਤਮਾ ਨੂੰ ਨਾ ਭੁੱਲੀਂ। ਭੋਜਨ ਦੀ ਤਲਾਸ਼ ਵਿੱਚ ਭਟਕਦੇ ਹੋਏ ਭਾਈ ਮਰਦਾਨਾ ਜੀ ਰਸਤਾ ਭੁੱਲ ਗਏ ਅਤੇ ਕੌਡਾ ਰਾਖਸ਼ਸ ਦੇ ਇਲਾਕੇ ਵਿੱਚ ਜਾ ਵੜੇ। ਕੌਡਾ ਕੋਈ ਆਮ ਇਨਸਾਨ ਨਹੀਂ ਸੀ, ਉਹ ਭੀਲ ਜਾਤੀ ਦਾ ਮੁਖੀ ਸੀ ਜੋ ਰਾਖਸ਼ਸ ਬਣ ਚੁੱਕਿਆ ਸੀ। ਉਸਨੇ ਆਪਣੀ ਗੁਫਾ ਦੇ ਬਾਹਰ ਤੇਲ ਦੀ ਇੱਕ ਵੱਡੀ ਕੜਾਈ ਅੱਗ ਤੇ ਰੱਖੀ ਹੋਈ ਸੀ। ਚਾਰੇ ਪਾਸੇ ਇਨਸਾਨਾਂ ਦੀਆਂ ਹੱਡੀਆਂ ਦੇ ਢੇਰ ਲੱਗੇ ਹੋਏ ਸਨ। ਜਿਵੇਂ ਹੀ ਕੌਡਾ ਨੇ ਮਰਦਾਨਾ ਜੀ ਨੂੰ ਦੇਖਿਆ, ਉਸ ਦੀਆਂ ਲਾਲ ਅੱਖਾਂ ਚਮਕ ਉੱਠੀਆਂ। ਉਸਨੇ ਸੋਚਿਆ, ਵਾਹ, ਇੰਨੇ ਦਿਨਾਂ ਬਾਅਦ ਸ਼ਿਕਾਰ ਖੁਦ ਚੱਲ ਕੇ ਮੇਰੇ ਕੋਲ ਆਇਆ। ਬਿਨਾਂ ਕੋਈ ਮੌਕਾ ਦਿੱਤੇ ਕੌਡਾ ਨੇ ਝਪਟਾ ਮਾਰਿਆ ਅਤੇ ਭਾਈ ਮਰਦਾਨਾ ਜੀ ਨੂੰ ਦਬੋਚ ਲਿਆ। ਭਾਈ ਮਰਦਾਨਾ ਜੀ ਨੇ ਛੁੱਟਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਰਾਖਸ਼ਸ ਦੇ ਅੱਗੇ ਉਹਨਾਂ ਦੀ ਇੱਕ ਨਾ ਚੱਲੀ। ਕੌਡਾ ਰਾਖਸ਼ਸ ਨੇ ਉਹਨਾਂ ਨੂੰ ਰੱਸੀਆਂ ਨਾਲ ਜਕੜ ਦਿੱਤਾ। ਸਾਹਮਣੇ ਕੜਾਈ ਵਿੱਚ ਤੇਲ ਖੌਲ ਰਿਹਾ ਸੀ। ਤੇਲ ਦਾ ਤਾਪਮਾਨ ਇੰਨਾ ਸੀ ਕਿ ਉਸ ਵਿੱਚ ਪੱਥਰ ਵੀ ਪਿਘਲ ਜਾਣ। ਮੌਤ ਬਿਲਕੁਲ ਸਾਹਮਣੇ ਸੀ। ਭਾਈ ਮਰਦਾਨਾ ਜੀ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਕਿ ਉਹਨਾਂ ਨੇ ਗੁਰੂ ਤੋਂ ਵਿਛੜ ਕੇ ਗਲਤੀ ਕੀਤੀ ਹੈ। ਉਹਨਾਂ ਨੇ ਮਨ ਹੀ ਮਨ ਵਿੱਚ ਅਰਦਾਸ ਕੀਤੀ, ਹੇ ਨਾਨਕ, ਹੇ ਮੇਰੇ ਮਾਲਕ, ਮੈਨੂੰ ਬਚਾ ਲਓ, ਮੇਰੀ ਭੁੱਖ ਨੇ ਮੈਨੂੰ ਮਾਰ ਮੁਕਾਇਆ ਹੈ। ਉਧਰ ਕੌਡਾ ਰਾਖਸ਼ਸ ਨੇ ਪੂਰੀ ਤਿਆਰੀ ਕਰ ਲਈ ਸੀ। ਉਹ ਭਾਈ ਮਰਦਾਨਾ ਜੀ ਨੂੰ ਚੁੱਕ ਕੇ ਸਿੱਧਾ ਉਬਲਦੇ ਤੇਲ ਵਿੱਚ ਸੁੱਟਣ ਹੀ ਲੱਗਿਆ ਸੀ ਕਿ ਉਸ ਦੇ ਹੱਥ ਭਾਈ ਮਰਦਾਨਾ ਜੀ ਦਾ ਸਰੀਰ ਸੀ। ਜੰਗਲ ਵਿੱਚ ਤਾਂ ਮੌਤ ਨੱਚ ਰਹੀ ਸੀ, ਪਰ ਆਓ ਦੇਖਦੇ ਹਾਂ ਉਸ ਹੰਕਾਰੀ ਚੌਧਰੀ ਦਾ ਕੀ ਬਣਿਆ, ਜਿਸ ਨੇ ਮੇਰੇ ਬਾਬਾ ਨਾਨਕ ਦੇ ਸਾਥੀ ਨੂੰ ਲੱਤ ਮਾਰਨ ਲਈ ਪੈਰ ਚੁੱਕਿਆ ਸੀ। ਕੁਦਰਤ ਦਾ ਇਨਸਾਫ ਦੇਖੋ, ਜਿਵੇਂ ਹੀ ਉਸਨੇ ਪੂਰੇ ਜ਼ੋਰ ਨਾਲ ਹਵਾ ਵਿੱਚ ਲੱਤ ਘੁਮਾਈ, ਉਸ ਦੀ ਲੱਤ ਭਾਈ ਮਰਦਾਨਾ ਜੀ ਦੇ ਸਰੀਰ ਨੂੰ ਛੂਹ ਨਾ ਸਕੀ, ਪਰ ਅਚਾਨਕ ਉਸ ਦਾ ਪੂਰਾ ਸਰੀਰ ਜੰਮ ਗਿਆ। ਉਸ ਦੀ ਲੱਤ ਹਵਾ ਵਿੱਚ ਹੀ ਰੁਕ ਗਈ, ਨਾ ਉਹ ਲੱਤ ਥੱਲੇ ਆਵੇ ਨਾ ਪਿੱਛੇ ਮੁੜੇ। ਉਹ ਇੱਕ ਟੰਗ ਤੇ ਖੜਾ ਬੁੱਤ ਬਣ ਗਿਆ ਸੀ। ਉਸਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ, ਦੰਦ ਪੀਸ ਲਏ, ਪਸੀਨੇ ਨਾਲ ਭਿੱਜ ਗਿਆ, ਪਰ ਉਸ ਦੀ ਲੱਤ ਟਸ ਤੋਂ ਮਸ ਨਾ ਹੋਈ। ਇਹ ਕੋਈ ਜਾਦੂ ਨਹੀਂ ਸੀ, ਇਹ ਉਸ ਦੇ ਹੰਕਾਰ ਦਾ ਭਾਰ ਸੀ ਜਿਸ ਨੇ ਉਸ ਨੂੰ ਜਕੜ ਲਿਆ ਸੀ। ਦਰਦ ਨਾਲ ਉਸ ਦਾ ਬੁਰਾ ਹਾਲ ਹੋ ਰਿਹਾ ਸੀ। ਉਹ ਚੀਕਣ ਲੱਗਾ, ਹਾਏ ਮਰ ਗਿਆ, ਕੋਈ ਬਚਾਓ, ਮੇਰੀ ਲੱਤ ਨੂੰ ਕੀ ਹੋ ਗਿਆ? ਉਸ ਦੀਆਂ ਚੀਕਾਂ ਸੁਣ ਕੇ ਭਾਈ ਮਰਦਾਨਾ ਜੀ ਨੇ ਪਿੱਛੇ ਮੁੜ ਕੇ ਦੇਖਿਆ। ਉਹ ਹੈਰਾਨ ਰਹਿ ਗਏ। ਜੋ ਸ਼ਖਸ ਉਸ ਨੂੰ ਮਾਰਨ ਆਇਆ ਸੀ, ਉਹ ਹੁਣ ਖੁਦ ਤੜਫ ਰਿਹਾ ਸੀ। ਗੁਰੂ ਨਾਨਕ ਦੇਵ ਜੀ ਰੁਕੇ, ਪਿੱਛੇ ਮੁੜ ਕੇ ਅਤੇ ਬੜੀ ਸ਼ਾਂਤ ਨਜ਼ਰ ਨਾਲ ਉਹਨਾਂ ਨੇ ਚੌਧਰੀ ਵੱਲ ਦੇਖਿਆ। ਚੌਧਰੀ ਰੋ ਰਿਹਾ ਸੀ, ਹੇ ਫਕੀਰ, ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਸੀ ਪਤਾ ਤੂੰ ਕੌਣ ਹੈ, ਮੇਰਾ ਸਰੀਰ ਖੁਲਵਾ ਦੇ। ਗੁਰੂ ਸਾਹਿਬ ਨੇ ਮੁਸਕਰਾ ਕੇ ਕਿਹਾ, ਭਾਈ, ਅਸੀਂ ਤੈਨੂੰ ਨਹੀਂ ਬੰਨਿਆ, ਤੈਨੂੰ ਤੇਰੀ ਆਪਣੀ ਸੋਚ ਨੇ, ਤੇਰੇ ਆਪਣੇ ਹੰਕਾਰ ਨੇ ਬੰਨਿਆ। ਜਦੋਂ ਇਨਸਾਨ ਦੂਜਿਆਂ ਦਾ ਬੁਰਾ ਕਰਨ ਲਈ ਹੱਥ ਪੈਰ ਚੁੱਕਦਾ ਤਾਂ ਕੁਦਰਤ ਉਸ ਨੂੰ ਇਹੋ ਜਿਹੀ ਹੀ ਸਜ਼ਾ ਦਿੰਦੀ ਹੈ। ਭਾਈ ਮਰਦਾਨਾ ਜੀ ਦਾ ਦਿਲ ਪਿਘਲ ਗਿਆ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨ ਫੜ ਲਏ। ਦਾਤਾ ਜੀ, ਇਹ ਮੂਰਖ ਹੈ, ਇਸ ਦੀ ਭੁੱਲ ਬਖਸ਼ ਦਿਓ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਫਰਮਾਇਆ, ਜਾ ਚੌਧਰੀ, ਅੱਜ ਤੋਂ ਬਾਅਦ ਜੇ ਤੂੰ ਇਹ ਪੈਰ ਕਿਸੇ ਗਰੀਬ ਨੂੰ ਦੁੱਖ ਦੇਣ ਲਈ ਵਰਤੇ ਤਾਂ ਇਹ ਹਮੇਸ਼ਾ ਲਈ ਨਕਾਰਾ ਹੋ ਜਾਣਗੇ, ਪਰ ਜੇ ਸੇਵਾ ਕਰੇਗਾ ਤਾਂ ਬਚਿਆ ਰਹੇਗਾ। ਚੌਧਰੀ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਕੇ ਮਾਫੀ ਮੰਗੀ ਅਤੇ ਉਸੇ ਪਲ ਉਸ ਦਾ ਸਰੀਰ ਠੀਕ ਹੋ ਗਿਆ। ਉਸ ਦਿਨ ਪਿੰਡ ਦਾ ਸਭ ਤੋਂ ਹੰਕਾਰੀ ਆਦਮੀ ਗੁਰੂ ਦਾ ਸਿੱਖ ਬਣ ਗਿਆ ਸੀ। ਚੌਧਰੀ ਦਾ ਹੰਕਾਰ ਟੁੱਟ ਗਿਆ ਸੀ, ਪਰ ਜੰਗਲ ਵਿੱਚ ਭਾਈ ਮਰਦਾਨਾ ਜੀ ਅਜੇ ਵੀ ਮੌਤ ਦੇ ਕੰਢੇ ਸਨ। ਕੌਡਾ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਚੁੱਕਿਆ ਹੋਇਆ ਸੀ ਅਤੇ ਉਹ ਕੜਾਈ ਵਿੱਚ ਸੁੱਟਣ ਹੀ ਵਾਲਾ ਸੀ। ਠੀਕ ਉਸੇ ਹੀ ਵਕਤ ਸਤ ਕਰਤਾਰ ਦੀ ਗੂੰਜ ਜੰਗਲ ਵਿੱਚ ਸੁਣਾਈ ਦਿੱਤੀ। ਗੁਰੂ ਨਾਨਕ ਦੇਵ ਜੀ ਉੱਥੇ ਪ੍ਰਗਟ ਹੋਏ। ਗੁਰੂ ਸਾਹਿਬ ਦੀ ਇੱਕ ਝਲਕ ਪੈਂਦਿਆਂ ਹੀ ਸ੍ਰਿਸ਼ਟੀ ਦੇ ਨਿਯਮ ਬਦਲ ਗਏ। ਜਿਵੇਂ ਹੀ ਕੌਡਾ ਨੇ ਭਾਈ ਮਰਦਾਨਾ ਜੀ ਨੂੰ ਤੇਲ ਦੇ ਨੇੜੇ ਕੀਤਾ, ਇੱਕ ਅਜਿਹਾ ਕੌਤਕ ਵਰਤਿਆ ਜੋ ਵਿਗਿਆਨ ਦੀ ਵੀ ਸਮਝ ਤੋਂ ਬਾਹਰ ਹੈ। ਥੱਲੇ ਅੱਗ ਪੂਰੇ ਜ਼ੋਰਾਂ ਤੇ ਬਲ ਰਹੀ ਸੀ, ਲੱਕੜਾਂ ਸੜ ਕੇ ਸਵਾਹ ਹੋ ਰਹੀਆਂ ਸਨ, ਪਰ ਕੜਾਈ ਦਾ ਉਬਲਦਾ ਹੋਇਆ ਤੇਲ ਪਲ ਭਰ ਵਿੱਚ ਬਰਫ਼ ਵਾਂਗੂ ਠੰਡਾ ਹੋ ਗਿਆ। ਕੌਡਾ ਰਾਖਸ਼ ਹੱਕਾ ਬੱਕਾ ਰਹਿ ਗਿਆ। ਉਸਨੇ ਆਪਣੀ ਉਂਗਲ ਤੇਲ ਵਿੱਚ ਪਾ ਕੇ ਦੇਖੀ, ਤੇਲ ਬਿਲਕੁਲ ਠੰਡਾ ਸੀ। ਉਹ ਡਰ ਗਿਆ। ਉਸਨੇ ਸੋਚਿਆ ਕਿ ਇਹ ਕਿਹੜੀ ਸ਼ਕਤੀ ਆ ਗਈ ਹੈ। ਉਸਨੇ ਮਰਦਾਨਾ ਜੀ ਨੂੰ ਹੇਠਾਂ ਸੁੱਟਿਆ ਅਤੇ ਗੁਰੂ ਸਾਹਿਬ ਵੱਲ ਦੇਖਿਆ। ਗੁਰੂ ਨਾਨਕ ਸਾਹਿਬ ਦੇ ਚਿਹਰੇ ਤੇ ਤੇਜ ਇੰਨਾ ਸੀ ਕਿ ਕੌਡਾ ਰਾਖਸ਼ ਦੀਆਂ ਅੱਖਾਂ ਚੁੰਧੀਆਂ ਗਈਆਂ। ਗੁਰੂ ਸਾਹਿਬ ਨੇ ਉਸਦੇ ਕੋਲ ਜਾ ਕੇ ਕਿਹਾ, ਕੌਡਿਆ, ਦੇਖ, ਇਹ ਤੇਲ ਤੇਰੀ ਨਫ਼ਰਤ ਵਾਂਗ ਗਰਮ ਸੀ, ਪਰ ਹੁਣ ਸ਼ਾਂਤ ਹੋ ਗਿਆ ਹੈ। ਤੂੰ ਕਦੋਂ ਸ਼ਾਂਤ ਹੋਵੇਂਗਾ? ਤੂੰ ਇਹਨਾਂ ਜੀਵਾਂ ਨੂੰ ਮਾਰ ਕੇ ਆਪਣਾ ਪੇਟ ਭਰ ਰਿਹਾ ਹੈ, ਪਰ ਤੇਰੀ ਰੂਹ ਭੁੱਖੀ ਮਰ ਰਹੀ ਹੈ। ਜਿਸ ਰੱਬ ਨੇ ਤੈਨੂੰ ਬਣਾਇਆ ਹੈ, ਉਸੇ ਦੇ ਬਣਾਏ ਜੀਵਾਂ ਨੂੰ ਤੂੰ ਖਾ ਰਿਹਾ ਹੈ। ਗੁਰੂ ਸਾਹਿਬ ਦੇ ਇਹ ਬੋਲ ਕਿਸੇ ਤੀਰ ਵਾਂਗ ਨਹੀਂ, ਸਗੋਂ ਮਲ੍ਹਮ ਵਾਂਗ ਕੌਡਾ ਦੇ ਦਿਲ ਤੇ ਲੱਗੇ। ਸਦੀਆਂ ਤੋਂ ਉਸ ਨੂੰ ਸਿਰਫ ਨਫ਼ਰਤ ਮਿਲੀ ਸੀ, ਪਰ ਅੱਜ ਪਹਿਲੀ ਵਾਰ ਉਸ ਨੂੰ ਕਿਸੇ ਨੇ ਪਿਆਰ ਨਾਲ ਸਮਝਾਇਆ ਸੀ। ਕੌਡਾ ਦਾ ਪੱਥਰ ਦਿਲ ਪਿਘਲ ਗਿਆ। ਉਸ ਦੇ ਅੰਦਰਲਾ ਰਾਖਸ਼ ਮਰ ਗਿਆ ਸੀ ਅਤੇ ਇਨਸਾਨ ਜਾਗ ਪਿਆ ਸੀ। ਉਹ ਰੋਂਦਾ ਹੋਇਆ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਮੈਨੂੰ ਬਖਸ਼ ਲਓ ਮਹਾਰਾਜ, ਮੈਂ ਬਹੁਤ ਪਾਪ ਕੀਤੇ ਹਨ। ਗੁਰੂ ਸਾਹਿਬ ਨੇ ਉਸ ਨੂੰ ਚੱਕਿਆ ਤੇ ਗਲ ਨਾਲ ਲਗਾ ਲਿਆ। ਜੇਕਰ ਤੁਹਾਨੂੰ ਇਹ ਇਤਿਹਾਸਕ ਸਾਖੀ ਚੰਗੀ ਲੱਗੀ ਤਾਂ ਇਹ ਵੀਡੀਓ ਨੂੰ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ। ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ।